ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ। ਸਾਡਾ ਟੌਪਿਕ ਚੱਲ ਰਿਹਾ ਯੂਨਾਨੀ ਕਾਵਿ ਸ਼ਾਸਤਰ। ਯੂਨਾਨੀ ਕਾਵਿ ਸ਼ਾਸਤਰ ਦੇ ਵਿੱਚ ਅਸੀਂ ਚਾਰ ਦਾਰਸ਼ਨਿਕ ਪੜ੍ਹਨੇ ਨੇ, ਜਿਹੜੇ ਕਿ ਸਨ ਲੋਂਜਾਈਨਸ, ਪਲੈਟੋ, ਸੁਕਰਾਤ ਅਤੇ ਅਰਸਤੂ। ਪ੍ਰੀਵੀਅਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਰਸਤੂ ਡਿਟੇਲ ਦੇ ਵਿੱਚ ਪੜ੍ਹਾ ਚੁੱਕੀ ਹਾਂ ਤੇ ਅੱਜ ਵਾਲੇ ਲੈਕਚਰ ਦੇ ਵਿੱਚ ਅਸੀਂ ਲੋਂਜਾਈਨਸ, ਪਲੈਟੋ ਅਤੇ ਸੁਕਰਾਤ ਨੂੰ ਪੜ੍ਹਾਂਗੇ। ਸ਼ੁਰੂ ਕਰਦੇ ਹਾਂ ਜੀ ਲੋਂਜਾਈਨਸ ਤੋਂ। ਲੋਂਜਾਈਨਸ ਦਾ ਪ੍ਰਮੁੱਖ ਸੰਕਲਪ ਉਦਾਂਤ ਹੈ। ਠੀਕ ਹੈ, ਜਿਹੜਾ ਲੋਂਜਾਈਨਸ ਹੈ ਨਾ, ਉਸਨੇ ਪ੍ਰਮੁੱਖ ਸੰਕਲਪ ਉਦਾਂਤ ਦਾ ਸਾਨੂੰ ਦਿੱਤਾ ਹੈ। ਜਿਵੇਂ ਅਸੀਂ ਕੱਲ੍ਹ ਅਰਸਤੂ ਪੜ੍ਹਿਆ ਸੀ, ਸਾਨੂੰ ਪਤਾ ਹੈ ਉਸਨੇ ਤਰਾਸਦੀ ਦਾ ਦਿੱਤਾ, ਵਿਰੇਚਨ ਦਾ ਅਤੇ ਅਨੁਕਰਨ ਬਾਰੇ ਉਸਨੇ ਆਪਦੇ ਨਵੇਂ ਵਿਚਾਰ ਦਿੱਤੇ। ਇਸ ਤਰੀਕੇ ਨਾਲ ਜਿਹੜਾ ਲੋਂਜਾਈਨਸ ਦਾ ਸੀ, ਉਹ ਕਿਹੜਾ ਸਿਧਾਂਤ ਸੀ? ਉਦਾਂਤ ਦਾ। ਇਹ ਇੰਪੋਰਟੈਂਟ ਟੌਪਿਕ ਨੇ, ਇਹ ਤੁਸੀਂ ਯਾਦ ਰੱਖਣੇ ਨੇ ਕਿ ਕਿਹੜਾ ਸੰਕਲਪ, ਕਿਹੜਾ ਸਿਧਾਂਤ ਕਿਹੜੇ ਦਾਰਸ਼ਨਿਕ ਨੇ ਦਿੱਤਾ ਸੀ। ਉਸ ਦੀ ਪੁਸਤਕ ਦਾ ਨਾਂ ਔਨ the ਸਬਲਾਈਮ ਹੈ। ਠੀਕ ਹੈ, ਇਹ ਵੀ ਨਾਮ ਯਾਦ ਰੱਖਣੇ ਨੇ। ਅਰਸਤੂ ਦੀਆਂ ਵੀ ਦੋ ਬੁੱਕਸ ਦੇ ਨਾਮ ਮੈਂ ਤੁਹਾਨੂੰ ਕੱਲ੍ਹ ਦੱਸੇ ਸੀ, ਪੋਲੀਟਿਕਸ ਅਤੇ ਕਾਵਿ ਸ਼ਾਸਤਰ। ਤੇ ਲੋਂਜਾਈਨਸ ਦੀ ਬੁੱਕ ਸਾਨੂੰ ਮਿਲਦੀ ਹੈ ਔਨ the ਸਬਲਾਈਮ, ਜੋ ਕਿ 1554 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਠੀਕ ਹੈ, ਜਿਹੜੀ ਲੋਂਜਾਈਨਸ ਦੀ ਬੁੱਕ ਸੀ ਨਾ, ਉਹਦਾ ਨਾਮ ਸੀ ਪੈਰੀਹਿਪਸਿਸ। ਪੈਰੀਹਿਪਸਿਸ, ਠੀਕ ਹੈ, ਪੈਰੀਹਿਪਸਿਸ ਇਹਦੀ ਬੁੱਕ ਸੀ ਲੋਂਜਾਈਨਸ ਦੀ। ਬਟ ਜਿਹੜੀ ਇਹ ਬੁੱਕ ਸੀ, ਇਸ ਦਾ ਟਰਾਂਸਲੇਸ਼ਨ ਕੀਤਾ ਗਿਆ ਔਨ the ਸਬਲਾਈਮ ਇੰਗਲਿਸ਼ ਦੇ ਵਿੱਚ। ਉਦਾਂਤ ਦਾ ਜਿਹੜਾ ਸਿਧਾਂਤ ਹੈ, ਔਨ the ਸਬਲਾਈਮ ਹੈ, ਇਹ ਇੰਗਲਿਸ਼ ਟਰਾਂਸਲੇਸ਼ਨ ਬੁੱਕ ਹੈ ਲੋਂਜਾਈਨਸ ਦੀ। ਉਸ ਦੀ ਜਿਹੜੀ ਰੀਅਲ ਬੁੱਕ ਸੀਗੀ ਜੋ ਉਹਨੇ ਲਿਖੀ ਸੀ, ਉਹ ਇਹ ਸੀ ਪੈਰੀਹਿਪਸਿਸ। ਓਕੇ, ਇਹ ਸਾਨੂੰ ਕੰਪਲੀਟ ਬੁੱਕ ਨਹੀਂ ਮਿਲਦੀ ਹੈਗੀ। ਤੇ ਜਿਹੜੀ ਆਹ ਬੁੱਕ ਹੈ, ਪੇਪਰ ਦੇ ਵਿੱਚ ਜਦੋਂ ਵੀ ਕੁਐਸਚਨ ਆਉਂਦਾ ਹੈ ਤਾਂ ਔਨ the ਸਬਲਾਈਮ ਹੀ ਤੁਹਾਨੂੰ ਆਪਸ਼ਨ 'ਚ ਮਿਲਦਾ ਹੈ, ਤਾਂ ਓਬਵੀਅਸਲੀ ਤੁਸੀਂ ਔਨ the ਸਬਲਾਈਮ 'ਤੇ ਹੀ ਟਿਕ ਕਰੋਗੇ। ਜੇ ਫਿਰ ਵੀ ਕਿਤੇ ਤੁਹਾਡੇ ਤੋਂ ਪੁੱਛ ਲਿਆ ਜਾਂਦਾ ਹੈ ਤਾਂ ਮੈਂ ਤੁਹਾਡੇ ਲਈ ਇਹ ਜਾਣਕਾਰੀ ਇੱਥੇ ਮੈਂਸ਼ਨ ਕੀਤੀ ਹੈ, ਅਦਰਵਾਈਜ਼ ਤੁਹਾਨੂੰ ਇੰਨਾ ਹੀ ਯਾਦ ਰੱਖਣਾ ਹੈ, ਲੋਂਜਾਈਨਸ ਔਨ the ਸਬਲਾਈਮ 1554 ਦੇ ਵਿੱਚ ਇਹ ਪ੍ਰਕਾਸ਼ਿਤ ਹੋਈ ਸੀ। ਉਦਾਂਤ ਤੋਂ ਇਲਾਵਾ ਉਸਨੇ ਆਵੇਗ, ਉਤਕ੍ਰਿਸ਼ਟ ਸ਼ੈਲੀ ਦੇ ਗੁਣ, ਕਲਪਨਾ, ਅਲੰਕਾਰ ਆਦਿ ਦੀ ਵੀ ਚਰਚਾ ਕੀਤੀ ਹੈ। ਆਪਦੇ ਸਿਧਾਂਤ ਦੇ ਅੰਦਰ ਉਸਨੇ ਉਦਾਂਤ ਦੀ ਗੱਲ ਤਾਂ ਕੀਤੀ ਹੀ ਕੀਤੀ ਹੈ, ਉਸ ਤੋਂ ਇਲਾਵਾ ਉਸਨੇ ਉਤਕ੍ਰਿਸ਼ਟਤਾ, ਸ਼ੈਲੀ ਦੇ ਗੁਣ, ਕਲਪਨਾ, ਅਲੰਕਾਰ ਆਦਿ ਦੀ ਵੀ ਚਰਚਾ ਕੀਤੀ ਹੈ। ਹੁਣ ਅਸੀਂ ਸਮਝਣਾ ਹੈ ਜੀ ਉਦਾਂਤ ਹੁੰਦਾ ਕੀ ਹੈ।
ਉਦਾਤ ਦਾ ਕੀ ਮਤਲਬ ਹੈ? ਸਵੈ ਪ੍ਰਗਟਾਵੇ ਦੀ ਵਿਸ਼ਿਸ਼ਟਤਾ ਅਤੇ ਉਤਕ੍ਰਿਸ਼ਟਤਾ। ਸਵੈ ਪ੍ਰਗਟਾਵਾ, ਖੁਦ ਦਾ ਪ੍ਰਗਟਾਵਾ। ਕਿਸੇ ਵੀ ਰਚਨਾ ਦੇ ਅੰਦਰ ਕੋਈ ਵੀ ਜਿਹੜਾ ਸਾਹਿਤਕਾਰ ਹੈ, ਉਹ ਕੋਈ ਵੀ ਸਾਹਿਤ ਰਚਨਾ ਕਰਦਾ ਹੈ, ਉਸ ਦੇ ਵਿੱਚ ਉਸ ਦਾ ਸਵੈ ਪ੍ਰਗਟਾਵਾ ਹੁੰਦਾ ਹੈ। ਉਸ ਦੇ ਖੁਦ ਦੇ ਵਿਚਾਰ ਸਾਨੂੰ ਵੇਖਣ ਨੂੰ ਮਿਲਦੇ ਨੇ, ਉਸ ਦੇ ਖੁਦ ਦੇ ਅਨੁਭਵ ਜੋ ਮਹਿਸੂਸ ਕਰਦਾ ਹੈ, ਉਹਨਾਂ ਦਾ ਵਰਣਨ ਉਹ ਕਰਦਾ ਹੈ। ਤਾਂ ਜਿਹੜੀ ਸਵੈ ਪ੍ਰਗਟਾਵੇ ਦੀ ਵਿਸ਼ਿਸ਼ਟਤਾ ਹੈ ਅਤੇ ਉਤਕ੍ਰਿਸ਼ਟਤਾ ਹੈ, ਉਸ ਦਾ ਨਾਮ ਹੀ ਕੀ ਹੈ? ਉਦਾਤ ਹੈ। ਠੀਕ ਹੈ, ਕਿ ਚਰਮ ਤੱਕ ਜਿਹੜੀ ਹੈ ਉਹ ਪਹੁੰਚ ਜਾਏ ਸਵੈ ਪ੍ਰਗਟਾਵਾ, ਬਿਲਕੁਲ ਉੱਚੀ ਸੁੱਚੀ ਜਿਹੜੀ ਰਚਨਾ ਹੋਏਗੀ, ਉੱਚੇ ਵਿਚਾਰਾਂ ਵਾਲੀ ਉਤਕ੍ਰਿਸ਼ਟ ਰਚਨਾ ਹੋਏਗੀ, ਉਸ ਦੇ ਵਿੱਚ ਕੀ ਹੁੰਦਾ ਹੈ? ਉਦਾਤ ਦਾ ਗੁਣ ਹੁੰਦਾ ਹੈ। ਇਸ ਨਾਲ ਪਾਠਕ ਜਾਂ ਦਰਸ਼ਕ ਦੇ ਮਨ ਵਿੱਚ ਹੈਰਾਨੀ, ਆਨੰਦ, ਅਦਭੁਤਤਾ ਪੈਦਾ ਹੁੰਦੀ ਹੈ। ਜਿਹੜੀ ਰਚਨਾ ਦੇ ਵਿੱਚ ਉਦਾਤ ਦਾ ਗੁਣ ਹੈ, ਉਹ ਰਚਨਾ ਦਰਸ਼ਕ ਜਾਂ ਪਾਠਕ ਦੇ ਮਨ ਦੇ ਵਿੱਚ ਹੈਰਾਨੀ, ਆਨੰਦ ਅਤੇ ਅਦਭੁਤਤਾ ਦਾ ਭਾਵ ਪੈਦਾ ਕਰਦੀ ਹੈ। ਜੋ ਸਾਹਿਤ ਰਚਨਾ ਪਾਠਕ ਦੇ ਮਨ ਨੂੰ ਉੱਚੇ ਵਿਚਾਰਾਂ ਵੱਲ ਪ੍ਰੇਰਿਤ ਨਾ ਕਰੇ, ਉਹ ਉਦਾਤ ਨਹੀਂ ਕਹੀ ਜਾ ਸਕਦੀ। ਜਿਹੜੀ ਰਚਨਾ ਕਿਸੇ ਵੀ ਵਿਅਕਤੀ ਦੇ ਅੰਦਰ, ਜੋ ਉਹਨੂੰ ਪੜ੍ਹ ਰਿਹਾ ਹੈ, ਉਹਦੇ ਅੰਦਰ ਉੱਚੇ ਸੁੱਚੇ ਵਿਚਾਰ ਨਹੀਂ ਪੈਦਾ ਕਰਦੀ, ਉਤਕ੍ਰਿਸ਼ਟਤਾ, ਉੱਚਤਾ, ਸੁੱਚਤਾ ਪੈਦਾ ਨਹੀਂ ਕਰਦੀ, ਉਸ ਨੂੰ ਅਸੀਂ ਉਦਾਤ ਨਹੀਂ ਕਹਿ ਸਕਦੇ। ਇਸ ਵਿੱਚ ਉਤੇਜਕ ਭਾਵਨਾ ਅਤੇ ਉੱਚੇ ਵਿਚਾਰ ਹੋਣੇ ਚਾਹੀਦੇ ਹਨ। ਉਸਨੇ ਉਦਾਤ ਨੂੰ ਨਿਮਨ ਆਵੇਗਾਂ ਨਾਲੋਂ ਨਿਖੇੜਿਆ ਹੈ। ਉਸਨੇ ਆਵੇਗਾਂ ਦੀ ਜਿਹੜੀ ਚਰਚਾ ਕੀਤੀ ਹੈ ਨਾ, ਉਸ ਦੇ ਵਿੱਚ ਉਹਨੇ ਕਿਹਾ ਨਾ ਕਿ ਆਵੇਗ ਵੀ ਦੱਸੇ ਨੇ ਉਦਾਤ ਦੇ ਨਾਲ ਨਾਲ, ਪਰ ਉਸਨੇ ਜਿਹੜੇ ਨਿਮਨ ਟਾਈਪ ਦੇ ਆਵੇਗ ਨੇ, ਨੈਗੇਟਿਵ ਆਵੇਗ ਨੇ, ਲੋਅਰ ਆਵੇਗ ਨੇ, ਉਹਨਾਂ ਨੂੰ ਨਿਖੇੜਿਆ ਹੈ, ਵੱਖ ਕੀਤਾ ਹੈ। ਕਿਸ ਤੋਂ? ਉਦਾਤ ਤੋਂ। ਜਿਵੇਂ ਕਿ ਸ਼ੋਕ ਹੈ, ਡਰ ਹੈ, ਇਹ ਜਿਹੜੇ ਸਾਡੇ ਆਵੇਗ ਨੇ, ਉਦਾਤ ਦਾ ਹਿੱਸਾ ਨਹੀਂ ਮੰਨਦਾ ਲੋਂਜਾਈਨਸ। ਉਸਨੇ ਪ੍ਰੇਰਨਾ ਮਈ ਸੁੰਦਰ ਆਵੇਗਾਂ ਨੂੰ ਹੀ ਕਾਵਿ ਦਾ ਜਨਮਦਾਤਾ ਮੰਨਿਆ। ਜਿਹੜੇ ਆਵੇਗ ਸਾਨੂੰ ਪ੍ਰੇਰਨਾ ਦਿੰਦੇ ਨੇ, ਸੁੰਦਰ ਹੁੰਦੇ ਨੇ, ਉਹੀ ਕੀ ਨੇ? ਉਦਾਂਤ ਦਾ ਹਿੱਸਾ ਨੇ, ਕਾਵਿ ਦੇ ਜਨਮਦਾਤਾ ਨੇ। ਉਦਾਂਤ ਪ੍ਰਗਟਾਵੇ ਵਿੱਚ ਇੱਕ ਵਿਸ਼ੇਸ਼ ਉੱਤਮਤਾ ਅਤੇ ਵਿਲੱਖਣਤਾ ਹੈ। ਬੇਸਿਕਲੀ ਉਦਾਂਤ ਹੈ ਕਿ ਕਿਸੇ ਵੀ ਰਚਨਾ ਦੇ ਅੰਦਰ ਉੱਤਮਤਾ, ਠੀਕ ਹੈ, ਸੁਪੀਰੀਅਰ ਹੁੰਦੀ ਹੈ ਰਚਨਾ ਜਿਹਦੇ ਅੰਦਰ ਉਦਾਂਤ ਹੁੰਦਾ ਹੈ। ਇੱਕ ਵਿਲੱਖਣਤਾ, ਸਭ ਤੋਂ ਵੱਖ ਹੁੰਦੀ ਹੈ। ਠੀਕ ਹੈ, ਤਾਂ ਇਹ ਸੀ ਜੀ ਲੋਂਜਾਈਨਸ। ਲੋਂਜਾਈਨਸ ਦੇ ਵਿੱਚ ਤੁਸੀਂ ਆਹ ਚੀਜ਼ ਯਾਦ ਰੱਖਣੀ ਹੈ, ਬੁੱਕ ਬਾਰੇ ਪੁੱਛ ਲਏਗਾ, ਔਨ the Sublime, ਤੇ 1554 ਦੇ ਅੰਦਰ ਇਹ ਪ੍ਰਕਾਸ਼ਿਤ ਹੁੰਦੀ ਹੈ। ਉਸਨੇ ਸਿਧਾਂਤ ਦਿੱਤਾ ਹੈ ਉਦਾਂਤ ਦਾ। ਉਦਾਂਤ ਦਾ ਮੀਨਿੰਗ ਕੀ ਹੈ? ਸਵੈ ਪ੍ਰਗਟਾਵੇ ਦੀ ਵਿਸ਼ਿਸ਼ਟਤਾ, ਉਤਕ੍ਰਿਸ਼ਟਤਾ, ਉੱਤਮਤਾ, ਵਿਲੱਖਣਤਾ, ਇਹ ਉਦਾਂਤ ਹੈ। ਅੱਗੇ ਅਸੀਂ ਪੜ੍ਹਦੇ ਹਾਂ ਜੀ ਪਲੈਟੋ। ਪਲੈਟੋ ਦੀ ਕਿਹੜੀ ਬੁੱਕ ਸਾਨੂੰ ਮਿਲਦੀ ਹੈ? ਰਿਪਬਲਿਕ। ਠੀਕ ਹੈ, ਪਲੈਟੋ ਨੇ ਕਿਹੜੀ ਬੁੱਕ ਲਿਖੀ? ਰਿਪਬਲਿਕ। ਅਸੀਂ ਅਰਸਤੂ ਦੇ ਵਿੱਚ ਵੀ ਪਲੈਟੋ ਬਾਰੇ ਪੜ੍ਹਿਆ ਸੀ, ਠੀਕ ਹੈ, ਕਿ ਇਸ ਨੇ ਕਿਵੇਂ ਸਾਹਿਤ ਨੂੰ ਨਕਲ ਦੀ ਨਕਲ ਕਿਹਾ, ਅਨੁਕਰਨ ਦਾ ਅਨੁਕਰਨ ਕਿਹਾ। ਜੋ ਪਲੈਟੋ ਹੈ, ਉਹ ਅਰਸਤੂ ਦਾ ਗੁਰੂ ਸੀ। ਠੀਕ ਹੈ, ਅਰਸਤੂ ਦਾ ਗੁਰੂ ਸੀ। ਅਰਸਤੂ ਦੇ ਵਿੱਚ ਮੈਂ ਤੁਹਾਨੂੰ ਪੜ੍ਹਾਇਆ ਸੀ ਕਿ ਅਰਸਤੂ ਪਲੈਟੋ ਦਾ ਚੇਲਾ ਹੈ, ਯਾਨੀ ਕਿ ਜੋ ਪਲੈਟੋ ਹੈ, ਅਰਸਤੂ ਦਾ ਗੁਰੂ ਹੈ ਤੇ ਪਲੈਟੋ ਸੁਕਰਾਤ ਦਾ ਚੇਲਾ ਸੀ। ਠੀਕ ਹੈ, ਪਲੈਟੋ ਗੁਰੂ ਸੀ ਅਰਸਤੂ ਦਾ, ਚੇਲਾ ਸੀ ਸੁਕਰਾਤ ਦਾ। ਇਸ ਨੇ ਜਿਹੜਾ ਸਿਧਾਂਤ ਦਿੱਤਾ ਹੈ, ਉਹ ਬੇਸਿਕਲੀ ਜਿਹੜਾ ਮੇਨ ਸਿਧਾਂਤ ਸਾਡੇ ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਹੈ, ਉਹ ਨਕਲ ਦਾ ਸਿਧਾਂਤ ਹੈ, ਅਨੁਕਰਨ ਦਾ ਸਿਧਾਂਤ ਹੈ। ਜਿਹੜਾ ਅਰਸਤੂ ਹੈ ਨਾ, ਜੋ ਇਹਦਾ ਚੇਲਾ ਸੀ, ਉਸਨੇ ਇਸ ਦੇ ਵਿਚਾਰਾਂ ਦੇ ਉੱਤੇ, ਹਾਲਾਂਕਿ ਉਹ ਇਹਦਾ ਚੇਲਾ ਸੀ, ਪਰ ਫਿਰ ਵੀ ਉਸਨੇ ਇਸ ਦੇ ਵਿਚਾਰਾਂ ਦੇ ਉੱਤੇ ਆਪਣੇ ਵਿਚਾਰ ਦਿੱਤੇ। ਇਹਨੇ ਨਕਲ ਦੀ ਨਕਲ ਕਿਹਾ, ਪਰ ਉਸਨੇ ਕਿਹਾ ਕਿ ਨਹੀਂ, ਹੂਬਹੂ ਨਕਲ ਨਹੀਂ ਹੁੰਦੀ, ਉਹਦੇ ਵਿੱਚ ਕ੍ਰੀਏਟੀਵਿਟੀ ਵੀ ਸ਼ਾਮਿਲ ਹੁੰਦੀ ਹੈ। ਤਾਂ ਉਹ ਸੀ ਅਰਸਤੂ ਦਾ ਅਨੁਕਰਨ ਦੇ ਉੱਤੇ ਵਿਚਾਰ ਤੇ ਇਹ ਹੈ ਪਲੈਟੋ ਦੇ ਨਕਲ ਦੇ ਉੱਤੇ ਵਿਚਾਰ। ਠੀਕ ਹੈ, ਜਿਹੜਾ ਪਲੈਟੋ ਦਾ ਇੱਕ ਸਿਧਾਂਤ ਅਸੀਂ ਨਕਲ ਦਾ ਸਿਧਾਂਤ ਹੀ ਇਹਦੇ 'ਚ ਮੇਨ ਰੂਪ ਤੋਂ ਪੜਾਂਗੇ। ਪਲੈਟੋ ਦੀਆਂ ਮੇਨ ਮੇਨ ਗੱਲਾਂ ਜੋ ਪੇਪਰ ਪੱਖੋਂ ਇੰਪੋਰਟੈਂਟ ਨੇ, ਦੇਖੋ। ਕਲਾ ਨਕਲ ਦੀ ਨਕਲ ਹੈ, ਅਸਲ ਸੱਚ ਦੀ ਨਕਲ ਇਹ ਭੌਤਿਕ ਜਗਤ ਹੈ ਅਤੇ ਕਾਰੀਗਰ ਇਸ ਦੀ ਵੀ ਨਕਲ ਕਰਦਾ ਹੈ। ਇਸ ਤਰ੍ਹਾਂ ਕਾਵਿ ਸੱਚ ਤੋਂ ਦੋ ਦਰਜੇ ਦੂਰ ਹੋ ਕੇ ਤਿਆਗਣ ਦੇ ਯੋਗ ਹੈ। ਮੈਂ ਤੁਹਾਨੂੰ ਕੱਲ੍ਹ ਵੀ ਇਹ ਚੀਜ਼ ਐਕਸਪਲੇਨ ਕਰੀ ਸੀ ਜਦੋਂ ਮੈਂ ਅਰਸਤੂ ਪੜ੍ਹਾਇਆ ਸੀ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ ਕਿ ਇਹਦੇ ਵਿੱਚ ਪਲੈਟੋ ਕੀ ਕਹਿਣਾ ਚਾਹੁੰਦਾ ਹੈ। ਪਲੈਟੋ ਕਹਿੰਦਾ ਜਿਹੜਾ ਕਿ ਅਸਲ ਦੁਨੀਆ ਹੁੰਦੀ ਹੈ, ਉਹ ਆਈਡੀਅਲਿਜ਼ਮ ਹੈ, ਵਿਚਾਰਾਂ ਦੀ ਦੁਨੀਆ ਹੈ। ਠੀਕ ਹੈ, ਇਹ ਜਿਹੜੀ ਇੱਕ ਅਧਿਆਤਮਕ ਦੁਨੀਆ ਲਗਾ ਲਓ, ਆਪਾਂ ਕਹਿ ਦਿੰਦੇ ਹਾਂ, ਜਿਹੜੀ ਸੱਚ ਦੀ ਦੁਨੀਆ ਹੈ। ਠੀਕ ਹੈ, ਪਹਿਲਾਂ ਤਾਂ ਕੀ ਆਉਂਦਾ ਹੈ? ਸੱਚ ਦੀ ਦੁਨੀਆ। ਜਿਹੜੀ ਸੱਚ ਦੀ ਦੁਨੀਆ ਹੈ, ਇਹ ਪਹਿਲਾ ਪੁਆਇੰਟ ਹੈ। ਫਿਰ ਉਸ ਤੋਂ ਬਾਅਦ ਇਹ ਕੀ ਆ ਜਾਂਦੀ ਹੈ?
ਭੌਤਿਕ ਦੁਨੀਆ, ਭੌਤਿਕ ਜਗਤ। ਇਹ ਦੂਜੇ ਨੰਬਰ ਤੇ ਹੋ ਗਿਆ। ਇਹ ਕੀ ਹੈ? ਸੱਚ ਦੀ ਦੁਨੀਆ ਦਾ ਅਨੁਕਰਨ ਹੈ, ਨਕਲ ਹੈ। ਤੇ ਤੀਜੀ ਕੀ ਹੋਗੀ? ਕੋਈ ਵੀ ਕਲਾਕ੍ਰਿਤੀ, ਕੋਈ ਵੀ ਸਾਹਿਤ ਕ੍ਰਿਤੀ, ਸਾਹਿਤ ਲਗਾ ਲਓ, ਇਹ ਥਰਡ ਪੁਆਇੰਟ ਤੇ ਆ ਗਿਆ, ਕਿਉਂਕਿ ਇਹ ਭੌਤਿਕ ਦੁਨੀਆ ਦੀ ਵੀ ਨਕਲ ਹੈ। ਇਸ ਲਈ ਇਹ ਜਿਹੜਾ ਸੱਚ ਤੋਂ ਦੋ ਦਰਜੇ ਦੂਰ ਹੈ, ਇਸ ਲਈ ਇਹ ਤਿਆਗਣ ਦੇ ਯੋਗ ਹੈ। ਇਹ ਕਿਸ ਦੇ ਵਿਚਾਰ ਨੇ? ਪਲੈਟੋ ਦੇ। I hope ਤੁਹਾਨੂੰ ਸਮਝ ਆਇਆ ਹੋਵੇਗਾ। ਪਲੈਟੋ ਨੇ ਕਾਵਿ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਕਵਿਤਾ ਆਪਦੇ ਸਤਰ ਤੋਂ ਡਿੱਗ ਚੁੱਕੀ ਹੈ। ਜਦੋਂ ਪਲੈਟੋ ਨੇ ਕਾਵਿ ਦੀ ਨਿੰਦਿਆ ਕੀਤੀ ਨਾ, ਇਸ ਨੂੰ ਤਿਆਗਣ ਦੇ ਯੋਗ ਵੀ ਕਿਹਾ ਤੇ ਇਹ ਵੀ ਕਿਹਾ ਕਿ ਇਹ ਸੱਚ ਤੋਂ ਦੋ ਦਰਜੇ ਦੂਰ ਹੈ। ਉਸ ਤੋਂ ਇਲਾਵਾ ਉਸਨੇ ਇਹ ਗੱਲ ਵੀ ਕਹੀ, ਕਿਉਂਕਿ ਆਪਦੇ ਆਪਦੇ ਟਾਈਮ ਦੇ ਵਿੱਚ ਕਵਿਤਾ ਦਾ ਅਲੱਗ-ਅਲੱਗ ਸਤਰ, ਸਾਹਿਤ ਦਾ ਅਲੱਗ-ਅਲੱਗ ਸਤਰ ਰਿਹਾ ਹੈ, ਤਾਂ ਜਿਹੜੇ ਪਲੈਟੋ ਦੇ ਟਾਈਮ ਦੇ ਵਿੱਚ ਪਲੈਟੋ ਨੇ ਇਹ ਗੱਲ ਕਹੀ ਕਿ ਕਵਿਤਾ ਜੋ ਹੈ ਆਪਦੇ ਸਤਰ ਤੋਂ ਡਿੱਗ ਚੁੱਕੀ ਹੈ। ਪਲੈਟੋ ਨੇ ਕਿਹਾ ਕਿ ਕਵੀ ਨੂੰ ਰਚਨਾ ਕਰਨ ਤੋਂ ਪਹਿਲਾਂ ਵਿਸ਼ੇ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ, ਕਿ ਕਵੀ ਵਿਸ਼ੇ ਦਾ ਪੂਰਾ ਗਿਆਨ ਰੱਖੇ ਜਦੋਂ ਉਹ ਰਚਨਾ ਕਰ ਰਿਹਾ ਹੈ। ਕਵੀ ਨੂੰ ਆਦਰਸ਼ ਸਮਾਜ ਵਿੱਚੋਂ ਕੱਢਣ ਦੀ ਗੱਲ ਪਲੈਟੋ ਆਪਦੀ ਪੁਸਤਕ ਰਿਪਬਲਿਕ ਵਿੱਚ ਕਰਦਾ ਹੈ। ਪਲੈਟੋ ਦੀ ਪੁਸਤਕ ਹੈ ਰਿਪਬਲਿਕ, ਉਹਦੇ ਵਿੱਚ ਉਹ ਕੀ ਗੱਲ ਕਰਦਾ ਹੈ ਕਿ ਕਵੀ ਨੂੰ ਰਾਜ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਕਿਉਂ? ਕਿਉਂਕਿ ਕਵਿਤਾ ਜਿਹੜੀ ਹੈ ਉਹ ਭਾਵਨਾਵਾਂ ਨੂੰ ਭੜਕਾਉਂਦੀ ਹੈ, ਇਹ ਸੱਚ ਤੋਂ ਦੂਰ ਹੁੰਦੀ ਹੈ। ਉਸ ਅਨੁਸਾਰ ਸਾਹਿਤ ਉਹੀ ਹੈ ਜੋ ਨੈਤਿਕਤਾ ਨੂੰ ਮਜ਼ਬੂਤ ਬਣਾਵੇ। ਇਹ ਨੇ ਜੀ ਪਲੈਟੋ ਦੇ ਵਿਚਾਰ। ਇਹਨੇ ਕਿਤੇ ਕਿਤੇ ਤਾਂ ਨਿੰਦਾ ਵੀ ਬਹੁਤ ਕੀਤੀ ਹੈ ਤੇ ਕਿਤੇ ਕਿਤੇ ਸਿਫਤ ਵੀ ਕੀਤੀ ਹੈ, ਪਰ ਜਿਹੜਾ ਆਪਣੇ ਪੇਪਰ ਪੁਆਇੰਟ ਆਫ View ਤੋਂ ਇੰਪੋਰਟੈਂਟ ਹੈ, ਉਹ ਇਹੀ ਹੈ ਕਿ ਇਹਦਾ ਸਿਧਾਂਤ ਕਿਹੜਾ ਹੈ ਨਕਲ ਦਾ, ਅਨੁਕਰਨ ਦਾ, ਬੁੱਕ ਕੀ ਹੈ ਰਿਪਬਲਿਕ, ਤੇ ਮੇਨ ਮੇਨ ਵਿਚਾਰ ਇਹਨੇ ਕੀ ਦਿੱਤੇ ਨੇ ਕਿ ਜਿਹੜੀ ਕਵਿਤਾ ਹੈ ਭਾਵਨਾਵਾਂ ਨੂੰ ਭੜਕਾਉਂਦੀ ਹੈ, ਸੱਚ ਤੋਂ ਦੂਰ ਹੁੰਦੀ ਹੈ, ਠੀਕ ਹੈ, ਤੇ ਜਿਹੜਾ ਕਵੀ ਹੁੰਦਾ ਹੈ, ਕਵਿਤਾ ਆਪਦੇ ਸਤਰ ਤੋਂ ਡਿੱਗੀ ਹੋਈ ਹੈ। ਇਹ ਸਭ ਚੀਜ਼ਾਂ ਪਲੈਟੋ ਨੇ ਕਹੀਆਂ ਜੋ ਤੁਸੀਂ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆਜੋ ਜੀ ਸੁਕਰਾਤ ਤੇ। ਜੋ ਸੁਕਰਾਤ ਹੈ, ਮੈਂ ਤੁਹਾਨੂੰ ਦੱਸਿਆ ਇਹ ਕਿੰਦਾ ਗੁਰੂ ਸੀ? ਪਲੈਟੋ ਦਾ। ਸੁਕਰਾਤ ਪਲੈਟੋ ਦਾ ਗੁਰੂ, ਪਲੈਟੋ ਅਰਸਤੂ ਦਾ ਗੁਰੂ, ਠੀਕ ਹੈ। ਸੁਕਰਾਤ ਦੀ ਆਪਦੀ ਕੋਈ ਰਚਨਾ ਨਹੀਂ ਮਿਲਦੀ, ਕੋਈ ਵੀ ਰਚਨਾ ਇਸ ਦੀ ਨਹੀਂ ਮਿਲਦੀ, ਨਹੀਂ ਹੈ। ਇਸ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਅੱਗੇ ਲੋਕਾਂ ਨੇ ਇਸ ਦੇ ਵਿਚਾਰ ਲਿਖੇ ਨੇ, ਪਰ ਸੁਕਰਾਤ ਨੇ ਆਪਦੀ ਕੋਈ ਵੀ ਰਚਨਾ ਨਹੀਂ ਲਿਖੀ, ਠੀਕ ਹੈ। ਇਸ ਨੇ ਦਰਸ਼ਨ ਜ਼ਰੂਰ ਦਿੱਤਾ ਸਾਨੂੰ।
ਆਪਦੇ ਵਿਚਾਰ ਜ਼ਰੂਰ ਦਿੱਤੇ ਤੇ ਉਸ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਲਿਖਿਆ ਸੁਕਰਾਤ ਦੇ ਬਾਰੇ, ਗੱਲਾਂ ਹੁੰਦੀਆਂ ਸੁਕਰਾਤ ਦੇ ਬਾਰੇ, ਬਟ ਸੁਕਰਾਤ ਦੀ ਕੋਈ ਵੀ ਰਚਨਾ ਸਾਨੂੰ ਉਵੇਂ ਇੱਕ ਫਾਰਮਲ ਰੂਪ ਤੇ ਨਹੀਂ ਮਿਲਦੀ ਜਿਵੇਂ ਬਾਕੀਆਂ ਦੀਆਂ ਰਚਨਾਵਾਂ ਸਾਨੂੰ ਮਿਲੀਆਂ। ਤੁਸੀਂ ਯਾਦ ਰੱਖਣੀਆਂ, ਬਹੁਤ ਇੰਪੋਰਟੈਂਟ ਨੇ। ਅਰਸਤੂ ਦੀਆਂ ਦੋ ਬੁੱਕਸ ਨੇ, ਮੈਂ ਰਿਪੀਟ ਕਰ ਰਹੀ ਹਾਂ, ਤੁਹਾਡੀ ਰਿਵੀਜ਼ਨ ਹੋ ਜਾਏਗੀ। ਅਰਸਤੂ ਦੀਆਂ ਦੋ ਬੁੱਕਸ ਨੇ, ਪੋਲੀਟਿਕਸ ਅਤੇ ਕਾਵਿ ਸ਼ਾਸਤਰ। ਉਸ ਤੋਂ ਬਾਅਦ ਲੋਂਜਾਈਨਸ ਦੀ On the Sublime, On the Sublime ਵੀ ਤੁਸੀਂ ਯਾਦ ਰੱਖਣੀ ਹੈ ਤੇ ਉਸ ਤੋਂ ਇਲਾਵਾ ਪਲੈਟੋ ਦੀ ਰਿਪਬਲਿਕ। ਤੇ ਹੁਣ ਆ ਜਾਂਦੇ ਅਸੀਂ ਸੁਕਰਾਤ ਤੇ। ਸੁਕਰਾਤ ਬਾਰੇ ਅਸੀਂ ਜਿਹੜੀ ਚੀਜ਼ ਪੜ੍ਹਨੀ ਹੈ, ਸੁਕਰਾਤ ਕਿਉਂਕਿ ਸਾਡੇ ਸਿਲੇਬਸ ਦਾ ਹਿੱਸਾ ਹੈ, ਤਾਂ ਸੁਕਰਾਤ ਦਾ ਕੀ ਜੀਵਨ ਸੀ, ਕੀ ਉਸ ਦੇ ਮੇਨ ਮੇਨ ਵਿਚਾਰ ਸੀ, ਇਹ ਸਾਡੇ ਤੋਂ ਪੁੱਛੇ ਜਾ ਸਕਦੇ ਨੇ। ਸੁਕਰਾਤ ਇੱਕ ਮਹਾਨ ਦਾਰਸ਼ਨਿਕ ਸੀ। ਉਸ ਦਾ ਪਿਓ ਬੁੱਤ ਤਰਾਸ਼ ਸੀ। ਬੁੱਤ ਤਰਾਸ਼ ਸੀ ਯਾਨੀ ਕਿ ਮੂਰਤੀਕਾਰ ਸੀ, ਬੁੱਤ ਘੜਦਾ ਹੁੰਦਾ ਸੀਗਾ। ਉਸ ਸਮੇਂ ਬੁੱਤ ਪੂਜਾ ਦਾ ਬਹੁਤ ਰਿਵਾਜ ਸੀ, ਯਾਨੀ ਕਿ ਮੂਰਤੀ ਪੂਜਾ ਉਸ ਟਾਈਮ ਤੇ ਬਹੁਤ ਹੁੰਦੀ ਸੀ ਤੇ ਉਸ ਦਾ ਪਿਓ ਵੀ ਜਿਹੜਾ ਸੀ ਉਹ ਬੁੱਤ ਤਰਾਸ਼ ਸੀ, ਬੁੱਤ ਬਣਾਉਂਦਾ ਸੀ। ਪਰ ਸੁਕਰਾਤ ਦੀ ਇਸ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਆਪਦੀ ਦੁਨੀਆ ਵਿੱਚ ਮਗਨ ਰਹਿੰਦਾ ਸੀ ਅਤੇ ਉਸ ਨੇ ਇਸ ਵਿਚਾਰ ਨੂੰ ਪੇਸ਼ ਕੀਤਾ ਕਿ ਅਜਿਹੀ ਕਿਹੜੀ ਰਹੱਸਮਈ ਸ਼ਕਤੀ ਹੈ ਜਿਸ ਨਾਲ ਦੁਨੀਆ ਚੱਲ ਰਹੀ ਹੈ। ਇਹ ਵਿਚਾਰ ਚੱਲਦਾ ਸੀ ਸੁਕਰਾਤ ਦੇ ਮਨ ਦੇ ਅੰਦਰ। ਉਹਦੀ ਬੁੱਤ ਪੂਜਾ ਦੇ ਅੰਦਰ ਕੋਈ ਦਿਲਚਸਪੀ ਨਹੀਂ ਸੀ। ਉਹ ਇਹੀ ਸੋਚਦਾ ਸੀ ਕਿ ਐਵੇਂ ਦੀ ਕਿਹੜੀ ਕੋਈ ਸ਼ਕਤੀ ਹੈ ਰਹੱਸਮਈ ਜਿਹੜੀ ਇਸ ਸਾਰੀ ਦੁਨੀਆ ਨੂੰ ਚਲਾ ਰਹੀ ਹੈ। ਹੋਵੇ ਨਾ ਹੋਵੇ, ਕਿਤੇ ਨਾ ਕਿਤੇ ਸਭ ਦੇ ਮਨ ਦੇ ਅੰਦਰ ਇੱਕ ਵਾਰੀ ਤਾਂ ਜ਼ਰੂਰ ਇਹ ਵਿਚਾਰ ਆਉਂਦਾ ਹੀ ਆਉਂਦਾ ਹੈ ਕਿ ਹਾਂ, ਉਹ ਕਿਹੜੀ ਸ਼ਕਤੀ ਹੈ ਜਿਹੜੀ ਇਸ ਦੁਨੀਆ ਨੂੰ ਚਲਾ ਰਹੀ ਹੈ। ਚਾਹੇ ਅਸੀਂ ਉਹਨੂੰ ਰੱਬ ਕਹਿ ਲਈਏ, ਅੱਲਾ, ਮਾਲਿਕ, ਪਰਮਾਤਮਾ, ਵਾਹਿਗੁਰੂ, ਗੋਡ, ਚਾਹੇ ਉਸ ਦੇ ਕਿੰਨੇ ਹੀ ਨਾਮ ਲੈ ਲਈਏ, ਚਾਹੇ ਉਸ ਨੂੰ ਕੁਦਰਤ ਕਹਿ ਲਈਏ, ਠੀਕ ਹੈ, ਕੋਈ ਵੀ ਪਾਵਰ ਕਹਿ ਲਈਏ, ਕ੍ਰੀਏਟਿਵ ਪਾਵਰ ਕਹਿ ਲਈਏ, ਪਰ ਸਾਡੇ ਮਨ 'ਚ ਵੀ ਕਿਤੇ ਨਾ ਕਿਤੇ ਇਹ ਵਿਚਾਰ ਜ਼ਰੂਰ ਆਉਂਦਾ ਹੈ ਕਿ ਅਜਿਹੀ ਕਿਹੜੀ ਸ਼ਕਤੀ ਹੈ ਜਿਹੜੀ ਇਸ ਪੂਰੀ ਧਰਤੀ ਦਾ ਸੰਚਾਲਨ ਕਰਦੀ ਹੈ। ਇਹੀ ਵਿਚਾਰ, ਗਹਿਰਾ ਵਿਚਾਰ, ਜੋ ਤੁਸੀਂ ਡੀਪ ਵਿੱਚ ਜਾ ਕੇ ਸੋਚੋਗੇ ਤਾਂ ਤੁਹਾਨੂੰ ਕਾਫੀ ਬਿਹਤਰ ਇਨਸਾਨ ਬਣਾ ਸਕਦਾ ਹੈ। ਇਹੀ ਵਿਚਾਰ ਸੁਕਰਾਤ ਦੇ ਮਨ ਦੇ ਅੰਦਰ ਆਇਆ। ਉਸ ਸਮੇਂ ਕੀ ਹੁੰਦਾ ਸੀ ਜੀ, ਰਾਜਾ ਨੂੰ ਹੀ ਸਰਬ ਸ਼ਕਤੀਮਾਨ ਮੰਨਿਆ ਜਾਂਦਾ ਸੀ। ਸਰਬ ਸ਼ਕਤੀਮਾਨ ਛੱਡੋ, ਰਾਜਾ ਨੂੰ ਰੱਬ ਹੀ ਮੰਨਿਆ ਜਾਂਦਾ ਸੀ। ਰਾਜਾ ਰੱਬ ਹੀ ਸਮਝਦਾ ਸੀ ਖੁਦ ਨੂੰ ਤੇ ਖੁਦ ਦੀ ਪੂਜਾ ਵੀ ਕਰਵਾਇਆ ਕਰਦਾ ਸੀ ਉਸ ਟਾਈਮ ਦੇ ਵਿੱਚ, ਜਿਸ ਟਾਈਮ ਦੇ ਵਿੱਚ ਅਸੀਂ ਹੁਣ ਸੁਕਰਾਤ ਬਾਰੇ ਪੜ੍ਹ ਰਹੇ ਹਾਂ।
ਉਸ ਸਮੇਂ ਜਿਹੜਾ ਰੋਮ ਦਾ ਰਾਜਾ ਸੀਗਾ ਨੀਰੋ, ਸੁਕਰਾਤ ਦੇ ਵੇਲੇ ਰੋਮ ਦਾ ਰਾਜਾ ਸੀ ਨੀਰੋ। ਜਦ ਉਹ ਮਰ ਗਿਆ ਤਾਂ ਲੋਕ ਬਹੁਤ ਹੈਰਾਨ ਹੋਏ, ਠੀਕ ਹੈ। ਉਸ ਦੇ ਨਾਲ ਜਿਉਂਦੀਆਂ ਰਾਣੀਆਂ ਅਤੇ ਹੋਰ ਸਮਾਨ ਵੀ ਦਫਨਾ ਦਿੱਤਾ ਗਿਆ। ਲੋਕ ਹੈਰਾਨ ਕਿਉਂ ਹੋਏ? ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਉਸ ਟਾਈਮ ਰਾਜੇ ਨੂੰ ਹੀ ਸਰਵ ਸ਼ਕਤੀਮਾਨ, ਰਾਜੇ ਨੂੰ ਹੀ ਰੱਬ ਮੰਨਿਆ ਜਾਂਦਾ ਸੀ ਤੇ ਰਾਜਾ ਆਪਦੀ ਪੂਜਾ ਵੀ ਈਵਨ ਕਿ ਕਰਵਾਇਆ ਕਰਦਾ ਸੀ। ਉਸ ਨੂੰ ਇਹ ਮੰਨਿਆ ਜਾਂਦਾ ਸੀ ਕਿ ਇਹੀ ਸਾਡਾ ਸੰਚਾਲਨ ਕਰਦਾ ਹੈ। ਤੇ ਜਦੋਂ ਉਹ ਮਰਿਆ, ਰੋਮ ਦਾ ਰਾਜਾ ਨੀਰੋ, ਸੁਕਰਾਤ ਵੇਲੇ, ਤਾਂ ਲੋਕ ਬੜੇ ਹੈਰਾਨ ਹੋਏ ਕਿ ਇਹ ਮਰ ਗਿਆ, ਠੀਕ ਹੈ। ਤੇ ਉਸ ਦੀਆਂ ਰਾਣੀਆਂ ਜਿਉਂਦੀਆਂ ਹੀ ਉਸ ਨਾਲ ਦਫਨਾ ਦਿੱਤੀਆਂ ਗਈਆਂ, ਹੋਰ ਵੀ ਜਿਹੜਾ ਉਹਨਾਂ ਦਾ ਸਮਾਨ ਸੀ ਉਹ ਵੀ ਉਸ ਦੇ ਨਾਲ ਦਫਨਾ ਦਿੱਤਾ ਗਿਆ। ਉਸ ਸਮੇਂ ਸੁਕਰਾਤ ਨੇ ਲੋਕਾਂ ਨੂੰ ਇਕੱਠਾ ਕੀਤਾ ਅਤੇ ਸੱਤਾਧਾਰੀਆਂ ਦੀ ਆਲੋਚਨਾ ਕੀਤੀ ਤੇ ਕੁਦਰਤ ਬਾਰੇ ਪ੍ਰਸ਼ਨ ਕੀਤੇ। ਉਸ ਟਾਈਮ ਜਦੋਂ ਉਹ ਮਰਿਆ ਨਾ, ਲੋਕ ਜਦੋਂ ਹੈਰਾਨ ਸਨ, ਤਾਂ ਸੁਕਰਾਤ ਨੇ ਲੋਕਾਂ ਨੂੰ ਇਕੱਠਾ ਕੀਤਾ ਤੇ ਜਿਹੜੇ ਸੱਤਾਧਾਰੀ ਸਨ, ਜਿਹੜੇ ਆਪਦੇ ਆਪ ਨੂੰ ਰੱਬ ਅਖਵਾਉਂਦੇ ਸਨ ਜਾਂ ਉਹਨਾਂ ਦੀ ਆਲੋਚਨਾ ਕੀਤੀ ਤੇ ਕੁਦਰਤ ਬਾਰੇ ਲੋਜੀਕਲ ਕੁਐਸਚਨ ਉਹਨੇ ਖੜ੍ਹੇ ਕੀਤੇ ਕਿ ਹਾਂ, ਇਹ ਚੰਨ ਕੀ ਹੈ, ਸੂਰਜ ਕੀ ਹੈ, ਹਵਾ ਕਿਵੇਂ ਵਗਦੀ ਹੈ, ਇਸ ਨੂੰ ਚਲਾ ਕੌਣ ਰਿਹਾ ਹੈ, ਇਹ ਧਰਤੀ ਰਹੱਸਮਈ ਤਰੀਕੇ ਨਾਲ ਕਿੱਦਾਂ ਚੱਲ ਰਹੀ ਹੈ। ਉਹਨੇ ਲੋਜੀਕਲ ਕੁਐਸਚਨਿੰਗ ਕੀਤੀ ਤੇ ਉਸ 'ਤੇ ਕਈ ਸਾਰੇ ਇਲਜ਼ਾਮ ਲਗਾ ਕੇ ਉਸ ਨੂੰ ਜ਼ਹਿਰ ਦਾ ਪਿਆਲਾ ਪੀਣ ਨੂੰ ਦਿੱਤਾ ਗਿਆ। ਜਦੋਂ ਉਸਨੇ ਕੁਐਸਚਨਿੰਗ ਕੀਤੀ ਸੱਤਾਧਾਰੀਆਂ ਦੇ, ਰਾਜਿਆਂ ਦੇ ਖਿਲਾਫ, ਤਾਂ ਓਬਵੀਅਸਲੀ ਜਿਹੜੇ ਉਸ ਟਾਈਮ ਦੇ ਵਿੱਚ ਸੱਤਾ ਦੇ ਵਿੱਚ ਸੀ, ਉਹ ਉਸ ਦੇ ਖਿਲਾਫ ਹੋ ਗਏ, ਕਿਉਂਕਿ ਲੋਕੀ ਉਸ ਤੋਂ ਪ੍ਰਭਾਵਿਤ ਵੀ ਹੋ ਗਏ ਸਨ ਸੁਕਰਾਤ ਤੋਂ। ਕਈ ਲੋਕ ਉਸ ਦੇ ਗੱਲਾਂ ਨੂੰ ਮੰਨਣ ਵੀ ਲੱਗ ਗਏ, ਸੁਣਨ ਵੀ ਲੱਗ ਗਏ, ਕਹਿਣ ਵੀ ਲੱਗ ਗਏ ਕਿ ਹਾਂ, ਇਹ ਜੋ ਕਹਿੰਦਾ ਉਹ ਸੱਚ ਹੈ, ਕਿ ਰਾਜਾ ਰੱਬ ਨਹੀਂ ਹੋ ਸਕਦਾ, ਉਹ ਸਰਵ ਸ਼ਕਤੀਮਾਨ ਨਹੀਂ ਹੈ, ਕੋਈ ਹੋਰ ਪਾਵਰ ਹੈ ਜੋ ਚਲਾਉਂਦੀ ਹੈ ਇਸ ਧਰਤੀ ਨੂੰ। ਤਾਂ ਕੀ ਹੋਇਆ ਕਿ ਜਿਹੜੇ ਲੋਕ ਸਨ ਨਾ ਸੱਤਾਧਾਰੀ, ਉਹਨਾਂ ਨੇ ਜਿਹੜਾ ਸੁਕਰਾਤ ਸੀ ਉਸ ਦੇ ਉੱਤੇ ਕਈ ਸਾਰੇ ਦੋਸ਼ ਆਰੋਪ ਲਗਾ ਕੇ ਉਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਤੇ ਮੌਤ ਦੀ ਸਜ਼ਾ ਕਿੱਦਾਂ ਸੁਣਾਈ? ਕਿ ਉਸ ਨੂੰ ਜ਼ਹਿਰ ਦਾ ਪਿਆਲਾ ਪੀਣ ਨੂੰ ਕਿਹਾ ਗਿਆ, ਠੀਕ ਹੈ। ਉਸਨੇ ਇਹ ਸਜ਼ਾ ਕਬੂਲ ਵੀ ਲਈ। ਉਹ ਜਾਂਦਾ ਜਾਂਦਾ ਉੱਥੇ ਦੇ ਲੋਕਾਂ ਵਿੱਚ ਇੱਕ ਨਵੀਂ ਚੇਤਨਾ ਜਗਾ ਗਿਆ। ਸੁਕਰਾਤ ਜਾਂਦਾ ਜਾਂਦਾ ਲੋਕਾਂ ਦੇ ਅੰਦਰ ਇੱਕ ਨਵੀਂ ਚੇਤਨਾ ਨੂੰ ਜਿਹੜੀ ਹੈ ਅੱਗ ਦੇ ਗਿਆ, ਨਵੀਂ ਚੇਤਨਾ ਲੋਕਾਂ ਵਿੱਚ ਜਗਾ ਗਿਆ। ਇਹ ਸੀ ਸੁਕਰਾਤ ਬਾਰੇ, ਉਸਦੇ ਜੀਵਨ ਬਾਰੇ ਡਿਟੇਲ।
ਜਿਹਦੇ ਵਿੱਚ ਤੁਸੀਂ ਇਹ ਚੀਜ਼ ਯਾਦ ਰੱਖਣਾ ਕਿ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ ਸੀ। ਇਹ ਕੁਐਸਚਨ ਆਇਆ ਹੋਇਆ ਸੀ ਇੱਕ ਵਾਰੀ, ਠੀਕ ਹੈ, ਕਿ ਕਿਹੜੇ ਫਿਲੋਸਫਰ ਨੂੰ, ਕਿਹੜੇ ਦਾਰਸ਼ਨਿਕ ਨੂੰ ਜ਼ਹਿਰ ਦਾ ਪਿਆਲਾ ਪੀਣ ਨੂੰ ਦਿੱਤਾ ਗਿਆ ਸੀ? ਸੁਕਰਾਤ ਨੂੰ ਦਿੱਤਾ ਗਿਆ ਸੀ। ਇਹ ਗੱਲ ਯਾਦ ਰੱਖਿਓ। ਹੁਣ ਸੁਕਰਾਤ ਬਾਰੇ ਜਿਹੜੀਆਂ ਇੰਪੋਰਟੈਂਟ ਗੱਲਾਂ, ਇੰਪੋਰਟੈਂਟ ਪੁਆਇੰਟਸ ਜਿਹੜੇ ਸਾਨੂੰ ਸੁਕਰਾਤ ਦੇ ਕੇ ਗਿਆ, ਸਾਨੂੰ ਉਹਨਾਂ 'ਤੇ ਵਿਚਾਰ ਕਰਨਾ ਚਾਹੀਦਾ ਆ। ਸੁਕਰਾਤ ਨੇ ਗਿਆਨ ਨੂੰ ਦੋ ਹਿੱਸਿਆਂ ਵਿੱਚ ਵੰਡਿਆ, ਅੰਦਰੂਨੀ ਅਤੇ ਬਾਹਰੀ। ਸੁਕਰਾਤ ਕਹਿੰਦਾ ਜਿਹੜਾ ਗਿਆਨ ਹੈ ਨਾ, ਉਹ ਦੋ ਤਰੀਕੇ ਦਾ ਹੈ, ਇੱਕ ਤਾਂ ਅੰਦਰੂਨੀ ਗਿਆਨ ਹੈ, ਇੱਕ ਬਾਹਰੀ ਗਿਆਨ ਹੈ। ਉਸਨੇ ਅੰਦਰੂਨੀ ਗਿਆਨ ਦੇ ਉੱਤੇ ਬਲ ਦਿੱਤਾ। ਇੱਕ ਤਾਂ ਗਿਆਨ ਜਿਹੜਾ ਅਸੀਂ ਬਾਹਰੋਂ ਲੈਂਦੇ ਹਾਂ, ਲੋਕਾਂ ਤੋਂ ਲੈਂਦੇ ਹਾਂ, ਈਵਨ ਕਿ ਕਿਸੇ ਸਾਡੇ ਅਸੀਂ ਪਹਿਲਾਂ ਸਾਡੀ ਗੁਰੂ ਸਾਡੀ ਮਾਤਾ ਬਣਦੀ ਹੈ, ਅਸੀਂ ਆਪਦੀ ਮਾਂ ਤੋਂ ਬਹੁਤ ਕੁਝ ਸਿੱਖਦੇ ਹਾਂ, ਫਿਰ ਆਪਦੇ ਪਾਪਾ ਤੋਂ, ਆਪਦੇ ਸਿਬਲਿੰਗਸ ਤੋਂ, ਆਪਦੇ ਨੇਬਰਸ ਤੋਂ। ਉਸ ਤੋਂ ਬਾਅਦ ਅਸੀਂ ਸਕੂਲ ਜਾਂਦੇ ਹਾਂ, ਕਾਲਜ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਬਹੁਤ ਕੁਝ ਸਿੱਖਦੇ ਹਾਂ, ਬਹੁਤ ਗਿਆਨ ਅਸੀਂ ਇਕੱਠਾ ਕਰਦੇ ਹਾਂ ਲੋਕਾਂ ਤੋਂ। ਇਨਸਾਨ ਹਰ ਰੋਜ਼ ਕੁਛ ਨਾ ਕੁਛ ਸਿੱਖਦਾ ਹੈ। ਇਹ ਸਾਡਾ ਹੋ ਗਿਆ ਬਾਹਰੀ ਗਿਆਨ। ਪਰ ਇੱਕ ਗਿਆਨ ਉਹ ਹੈ ਜੋ ਸਾਨੂੰ ਅੰਦਰੋਂ ਦੀ ਮਿਲਦਾ ਹੈ, ਅੰਦਰੂਨੀ ਗਿਆਨ। ਜਿਹੜਾ ਸੁਕਰਾਤ ਹੈ, ਉਸਨੇ ਅੰਦਰੂਨੀ ਗਿਆਨ 'ਤੇ ਬਲ ਦਿੱਤਾ। ਸੁਕਰਾਤ ਨੇ ਆਤਮ ਗਿਆਨ 'ਤੇ ਜ਼ੋਰ ਦਿੱਤਾ। ਆਤਮ ਗਿਆਨ 'ਤੇ, ਅੰਦਰੂਨੀ ਗਿਆਨ 'ਤੇ ਉਸਨੇ ਜ਼ੋਰ ਦਿੱਤਾ। ਉਸ ਦਾ ਮਸ਼ਹੂਰ ਵਾਕ ਕੀ ਸੀ? ਆਪਣੇ ਆਪ ਨੂੰ ਜਾਣੋ, ਨੋ ਦਾਈਸੈਲਫ। ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ, ਆਪਦੇ ਆਪ ਨੂੰ ਜਾਣੋ, ਆਪਦੇ ਆਪ ਦੀ ਪਛਾਣ ਕਰੋ। ਇਹੀ ਤੁਹਾਡਾ ਕੀ ਹੈ ਜੀਵਨ ਦਾ ਲਕਸ਼। ਤੁਹਾਨੂੰ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਸੁਕਰਾਤ ਦੇ ਵਿਚਾਰ ਸਨ ਤੇ ਉਹ ਆਤਮ ਗਿਆਨ ਦੇ ਉੱਤੇ, ਅੰਦਰੂਨੀ ਗਿਆਨ ਦੇ ਉੱਤੇ ਜ਼ੋਰ ਦਿੰਦਾ ਸੀ, ਖੁਦ ਨੂੰ ਪਛਾਣਨਾ। ਆਮ ਤੌਰ 'ਤੇ ਜਦੋਂ ਆਪਾਂ ਇੱਕ ਦੂਜੇ ਤੋਂ ਪੁੱਛ ਲੈਂਦੇ ਹਾਂ, ਹਾਂਜੀ ਤੂੰ ਕੌਣ ਹੈ? ਆਪਾਂ ਉਹਦਾ ਨਾਮ ਦੱਸ ਦਿੰਦੇ ਹਾਂ, ਜੀ ਮੈਂ ਇਹ ਹਾਂ। ਮੇਲ ਫੀਮੇਲ ਦੱਸ ਦਿੰਦੇ ਹਾਂ, ਮੈਂ ਮੇਲ ਹਾਂ ਕਿ ਫੀਮੇਲ ਹਾਂ, ਮੇਰੀ ਜਾਤੀ ਕੀ ਹੈ, ਮੇਰਾ ਧਰਮ ਕੀ ਹੈ, ਮੇਰਾ ਘਰ ਕਿੱਥੇ ਹੈ, ਮੇਰੀ ਪੋਸਟ ਕੀ ਹੈ, ਕੀ ਅਹੁਦਾ ਹੈ ਮੇਰਾ, ਕੀ ਐਜੂਕੇਸ਼ਨ ਹੈ ਮੇਰੀ। ਪਰ ਇਹ ਸਾਡੀ ਇੱਕ ਬਾਹਰੀ ਪਹਿਚਾਣ ਹੈ, ਇਸ ਜਾਮੇ ਦੀ, ਇਸ ਸਰੀਰ ਦੀ ਪਹਿਚਾਣ ਹੈ। ਸਾਡੀ ਅੰਦਰੂਨੀ ਪਹਿਚਾਣ ਕੀ ਹੈ? ਅਸੀਂ ਕਿੱਥੋਂ ਆਏ ਹਾਂ, ਅਸੀਂ ਕਿੱਥੇ ਜਾਣਾ ਹੈ, ਅਸੀਂ ਕਿੰਨੀ ਯਾਤਰਾ ਕੀਤੀ ਹੈ, ਕਿੰਨੀ ਕਰਨੀ ਹੈ, ਉਦੇਸ਼ ਕੀ ਹੈ, ਕਿੱਥੇ ਪਹੁੰਚਣਾ ਹੈ। ਜਿਹੜੇ ਇਹ ਸਾਰੇ ਪ੍ਰਸ਼ਨ ਨੇ ਨਾ, ਜਦੋਂ ਤੁਸੀਂ ਇਹਨਾਂ ਬਾਰੇ ਵਿਚਾਰ ਕਰੋਗੇ ਤਾਂ ਜ਼ਰੂਰ ਤੁਸੀਂ ਵੀ ਇੱਕ ਰਹੱਸਮਈ ਦੁਨੀਆ ਵੱਲ ਆਪਦਾ ਪਹਿਲਾ ਕਦਮ ਚੁੱਕ ਸਕਦੇ ਹੋ। ਤਾਂ ਇਹ ਸੀ ਜੀ ਸੁਕਰਾਤ ਬਾਰੇ ਗੱਲਾਂ।
ਸੁਕਰਾਤ ਪ੍ਰਸ਼ਨ ਉੱਤਰ ਪੱਧਤੀ ਦਾ ਇਸਤੇਮਾਲ ਕਰਦਾ ਸੀ। ਉਹ ਵਿਰੋਧੀ ਨੂੰ ਪ੍ਰਸ਼ਨਾਂ ਰਾਹੀਂ ਖੰਡਿਤ ਕਰਦਾ ਅਤੇ ਤਰਕ ਰਾਹੀਂ ਸੱਚਾਈ ਸਾਹਮਣੇ ਲਿਆਉਂਦਾ ਸੀ। ਜੇ ਕਿਤੇ ਪੁੱਛ ਲਿਆ ਜਾਵੇ ਸੁਕਰਾਤ ਕਿਹੜੀ ਪੱਧਤੀ ਦਾ ਇਸਤੇਮਾਲ ਕੀਤਾ, ਤਾਂ ਉਹ ਸੀ ਜੀ ਪ੍ਰਸ਼ਨ ਉੱਤਰ ਪੱਧਤੀ। ਜਦੋਂ ਵੀ ਉਸਦਾ ਕੋਈ ਵਿਰੋਧੀ ਉਸਦੇ ਸਾਹਮਣੇ ਆਉਂਦਾ, ਤਾਂ ਪਹਿਲਾਂ ਪ੍ਰਸ਼ਨਾਂ ਰਾਹੀਂ ਉਸਦੇ ਜਿਹੜੇ ਤਰਕ ਨੂੰ ਉਹ ਖੰਡਿਤ ਕਰਦਾ ਤੇ ਫਿਰ ਆਪਦੇ ਲੋਜਿਕ ਦੇ ਨਾਲ ਸੱਚਾਈ ਦਾ ਸਾਹਮਣਾ ਲਿਆਂਦਾ, ਸੱਚਾਈ ਨੂੰ ਆਪਦੇ ਸਾਹਮਣੇ ਲਿਆਉਂਦਾ। ਤਾਂ ਇਹ ਸੀ ਸਾਥੀਓ ਸਾਡਾ ਅੱਜ ਦਾ ਲੈਕਚਰ, ਜਿਹਦੇ ਵਿੱਚ ਅਸੀਂ ਯੂਨਾਨੀ ਕਾਵਿ ਸ਼ਾਸਤਰ ਦੇ ਆਪਦੇ ਚਾਰੋਂ ਦਾਰਸ਼ਨਿਕ ਪੜ੍ਹ ਲਏ ਹਨ। ਅਰਸਤੂ ਮੈਂ ਪਹਿਲਾਂ ਪੜ੍ਹਾ ਚੁੱਕੀ ਸਾਂ, ਲੋਂਜਾਈਨਸ, ਪਲੈਟੋ, ਸੁਕਰਾਤ ਮੈਂ ਤੁਹਾਨੂੰ ਅੱਜ ਪੜ੍ਹਾ ਦਿੱਤਾ ਹੈ। ਬੜੀ ਹੀ ਇੰਪੋਰਟੈਂਟ ਕਲਾਸ ਹੈ, ਇਸ ਨੂੰ ਜ਼ਰੂਰ ਧਿਆਨ ਨਾਲ ਸੁਣਨਾ, ਪੜ੍ਹਨਾ ਅਤੇ ਆਪਦੇ ਸਾਥੀਆਂ ਨਾਲ ਵੀ ਸ਼ੇਅਰ ਕਰਨਾ ਤੇ ਅੱਗੇ ਦੀ ਤਿਆਰੀ ਲਈ ਮੇਰੇ ਚੈਨਲ ਨਾਲ ਜੁੜੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।